ਫਾਜ਼ਿਲਕਾ ਦੇ ਵਿਸ਼ਵਕਰਮਾ ਮੰਦਰ ਵਿੱਚ ਅੱਜ ਵਿਧਾਇਕ ਦੀ ਪਤਨੀ ਖੁਸ਼ਬੂ ਸਾਵਣਸੁੱਖਾ ਵਿਸ਼ੇਸ਼ ਤੌਰ ਤੇ ਪੁੱਜੀ, ਜਿੱਥੇ ਉਹਨਾਂ ਵੱਲੋਂ ਬੱਚਿਆਂ ਨੂੰ ਸਵੈਟਰ ਵੰਡੇ ਗਏ ਅਤੇ ਆਵਦੀ ਸਪੀਚ ਵਿੱਚ ਹਰ ਮਦਦ ਕਰਨ ਦਾ ਐਲਾਨ ਕੀਤਾ ਗਿਆ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਵਿਸ਼ਵਕਰਮਾ ਮੰਦਰ ਦੇ ਪ੍ਰਾਂਗਣ ਵਿੱਚ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸ੍ਰੀ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਇੱਕ ਜਿਹੜੇ ਸਕੂਲ ਦੇ ਬੱਚੇ ਨੌਜਵਾਨ ਸਮਾਜ ਸੇਵਾ ਸੰਸਥਾ ਜਿਨ੍ਹਾਂ ਨੂੰ ਪੜ੍ਹਾ ਰਹੀ ਹੈ, ਫਰੀ ਕੋਰਸ ਪੜ੍ਹਾ ਰਹੀ ਹੈ, ਉਹ- ਉਹਨਾਂ ਨੂੰ ਅੱਜ ਤਕਰੀਬਨ ਕਰਕੇ ਸੌ ਬੱਚਿਆਂ ਨੂੰ ਅਸੀਂ ਸ੍ਰੀ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਉਹਨਾਂ ਨੂੰ ਕੋਟੀ ਦੇ ਕੇ ਆ ਠੰਡ ਰੋਕਣ ਵਾਸਤੇ, ਕਿਉਂਕਿ ਕੜਾਕੇ ਦੀ ਠੰਡ ਹੈ, ਉਹਨਾਂ ਨੂੰ ਦੇ ਕੇ ਅਸੀਂ ਤੇ ਉਹਨਾਂ ਦੀ ਠੰਡ ਦੇ ਬਾਰੇ ਇਹ ਸਾਰੀ ਕਮੇਟੀ ਨੇ ਫੈਸਲਾ ਲੈ ਕੇ ਇਹ ਕੰਮ ਕੀਤਾ ਹੈ। ਤੇ ਮੈਂ ਇੱਥੇ ਇਸ ਮੌਕੇ ਤੇ ਸ੍ਰੀ ਨਰਿੰਦਰ ਪਾਲ ਸਿੰਘ।
ਜਾਓਗੇ ਅੱਜ ਦੇ ਡਿਸਟ੍ਰੀਬਿਊਸ਼ਨ ਬਾਰੇ?
ਅੱਜ ਨੌਜਵਾਨ ਸਮਾਜ ਸੇਵਾ ਸੰਸਥਾ ਵੱਲੋਂ ਜੋ ਨਿਸ਼ੁਲਕ ਸੈਂਟਰ ਚੱਲ ਰਿਹਾ ਹੈ, ਅੱਜ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਅ, ਬੱਚਿਆਂ ਨੂੰ ਜਿਹੜੇ ਸਿੱਖਿਆ ਪ੍ਰਦਾਨ ਕਰਦੇ ਨੇ, ਉਹਨਾਂ ਨੂੰ ਅੱਜ ਗਰਮ ਵਸਤਰ ਵੰਡੇ ਨੇ। ਤੇ ਮੈਂ ਦਿਲ ਦੀ ਗਹਿਰਾਈਆਂ ਨਾਲ ਬਹੁਤ ਬਹੁਤ ਧੰਨਵਾਦ ਕਰਨਾ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਸਮੂਹ ਟੀਮ ਦਾ। ਤੇ ਇੱਥੇ ਅੱਜ ਦੇ ਸਾਡੇ ਮੁੱਖ ਮਹਿਮਾਨ ਮਿਸਿਸ ਖੁਸ਼ਬੂ ਸਵਨਾ ਜੀ ਆਏ ਨੇ, ਉਹਨਾਂ ਦਾ ਵੀ ਇੱਥੇ ਮੈਂ ਆਣ ਕੇ ਧੰਨਵਾਦ ਕਰਨਾ। ਤੇ ਮੈਡਮ ਜੀ ਨੇ ਸਾਨੂੰ ਪੂਰਾ ਵਾਅਦਾ ਕੀਤਾ ਵੀ ਬੱਚਿਆਂ ਵਾਸਤੇ ਜਾਂ ਸਮਾਜ ਸੇਵਾ ਵਾਸਤੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਅਸੀਂ ਪ੍ਰੋਵਾਈਡ ਕਰਵਾਵਾਂਗੇ।
Thank you.
ਜਿਹੜੇ ਅਹ, ਚਲੋ ਠੰਡ ਬਹੁਤ ਹੈ ਤੇ ਸਾਨੂੰ ਇਸ ਸਮੇਂ ਦਾ ਧਿਆਨ ਰੱਖਦੇ ਹੋਏ ਅਸੀਂ ਜਿਹੜੀ ਵੀ ਸਾਡੀ ਜ਼ਰੂਰਤ ਹੋਵੇ ਤੁਹਾਨੂੰ ਕੋਈ ਵੀ ਸੇਵਾ ਦੀ, ਅਸੀਂ ਹਮੇਸ਼ਾ ਤੁਹਾਡੇ ਨਾਲ ਰਵਾਂਗੇ। ਤੇ ਮੈਂ ਫੇਰ ਤੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸ਼੍ਰੀ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਦੀ, ਨੌਜਵਾਨ ਸੇਵਾ ਸੰਸਥਾ ਦੀ, ਜਿਹੜੇ ਇੰਨਾ ਵਧੀਆ ਕੰਮ ਕਰਕੇ ਇੰਨਾ ਅੱਗੇ ਜਾ ਰਹੇ ਨੇ। ਤੇ ਸਾਡੀ ਵੀ ਇੱਕ ਫਾਊਂਡੇਸ਼ਨ ਹੈ, ਖੁਸ਼ੀ ਫਾਊਂਡੇਸ਼ਨ, ਤੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੀ ਕਿ ਤੁਸੀਂ ਸਾਡੀ ਫਾਊਂਡੇਸ਼ਨ ਤੋਂ ਵੀ ਜੁੜੋ ਤੇ ਸਾਡੇ ਲਈ ਕੋਈ ਵੀ ਕੰਮ ਹੋਵੇ, ਕੋਈ ਵੀ ਸੇਵਾ ਸੇਵਾ ਹੋਵੇ ਤਾਂ ਜ਼ਰੂਰ ਸਾਨੂੰ ਦੱਸੋ, ਅਸੀਂ ਹਮੇਸ਼ਾ ਤੁਹਾਡੇ ਵਾਸਤੇ ਤਿਆਰ ਹਾਂ।
ਜਾਓਗੇ ਅੱਜ ਦੇ ਪ੍ਰੋਗਰਾਮ ਬਾਰੇ?
ਸਾਰਿਆਂ ਨੂੰ ਸਭ ਤੋਂ ਪਹਿਲਾਂ ਲੋਹੜੀ ਦੀਆਂ ਢੇਰ ਸਾਰੀ ਸ਼ੁਭਕਾਮਨਾਵਾਂ। ਅੱਜ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਦੀ ਤਰਫੋਂ ਸਵੈਟਰਸ ਡਿਸਟ੍ਰੀਬਿਊਸ਼ਨ ਦਾ ਪ੍ਰੋਗਰਾਮ ਰੱਖਿਆ ਸੀ ਵਿਸ਼ਵਕਰਮਾ ਮੰਦਿਰ 'ਚ, ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਕਿ ਇੰਨਾ ਵਧੀਆ ਉਪਰਾਲਾ ਕੀਤਾ। ਤੇ ਨਾਲ ਨੌਜਵਾਨ ਸੇਵਾ ਸੰਸਥਾ ਦੇ ਸਾਰੇ ਬੱਚੇ ਨੇ, ਉਹ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਬੱਚਿਆਂ ਦਾ ਪੜ੍ਹਾਈ ਵਾਸਤੇ। ਤੇ ਮੈਂ ਫੇਰ ਤੋਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਤੇ ਅਹ, ਬਾਕੀ ਅਹ, ਸਾਡੀ ਵੀ ਖੁਸ਼ੀ ਫਾਊਂਡੇਸ਼ਨ ਹੈ, ਤੇ ਮੈਂ ਇਹ ਅਪੀਲ ਕਰਦੀ ਹਾਂ ਕਿ ਕਿਸੇ ਨੂੰ ਵੀ ਸਾਡੇ ਤਰਫੋਂ ਕੋਈ ਸੇਵਾ, ਕੋਈ ਵੀ ਜ਼ਰੂਰਤ ਹੋਵੇ ਤਾਂ ਸਾਨੂੰ ਜ਼ਰੂਰ ਦੱਸੋ, ਅਸੀਂ ਹਮੇਸ਼ਾ ਤੁਹਾਡੇ ਵਾਸਤੇ ਹਾਜ਼ਰ ਹਾਂ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।